ਬਾਈ ਇਹਦਾ ਅਠਾਰਾਂ ਲੀਟਰ ਤਾਂ ਹੁਣ ਤਿਆਰ ਆ। ਨਿਗਾਹ ਮਾਰਿਓ ਜੀ, ਸ਼ਾਮ ਦੇ ਨਾ ਪੰਜ ਵਜੇ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਸੋਹਣੀ ਆ ਦੋਸਤੋ, ਸੋਹਣਾ ਕੱਦ ਕਾਠਾ, ਸੇਮ ਸਾਈਜ਼ ਦੇ ਵਿੱਚ ਥਾਣਾ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਰਖਾਲਾ, ਬਾਈ ਬੱਬੀ ਦੇ ਕੋਲੇ ਪਹੁੰਚੇ ਆ ਦੋਸਤੋ। ਵਪਾਰ ਦਾ ਕੰਮ ਤੇ ਚੰਗੇ ਤੋਂ ਚੰਗੇ ਜਾਨਵਰ ਬਾਈ ਕੋਲੇ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਕੋਲੇ ਤਿੰਨ ਨਗ ਆ ਦੋਸਤੋ, ਇੱਕ ਜਰਸੀ ਪੰਜਾਬ ਵਾਲੀ ਸੂਈ ਸਵਾਈ ਮਗਰ ਵੱਛੀ ਆ। ਇਸ ਤੋਂ ਅੱਗੇ ਦੋਸਤੋ ਦੋ ਨੰਬਰ ਦੀ ਗੱਲ ਕਰੀਏ, ਇਹ ਵੀ ਤਾਜ਼ੀ ਸੂਈ ਮੱਝ ਹੈਗੀ ਹੈ ਦੋਸਤੋ। ਇੱਕ ਬਾਈ ਕੋਲੇ ਐਚ ਐਫ ਆ, ਇਹ ਵੀ ਸੂਈ ਹੋਈ ਆ। ਤਿੰਨੇ ਨਗ ਜੇ ਗੱਲ ਕਰੀਏ ਨਾ ਸੂਏ ਸਵਾਏ ਆ, ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਣੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਬਾਈ, ਠੀਕ ਠਾਕ।
ਠੀਕ ਆ ਬਾਈ ਬੱਬੀ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਨੰਬਰ ਆਪਣਾ ਵੀਰੇ ਸਤਾਨਵੇਂ ਸੱਤ ਸੌ ਸਤਾਨਵੇਂ ਡਬਲ ਜ਼ੀਰੋ ਚਾਰ ਸੌ ਤਿਹੱਤਰ।
ਠੀਕ ਆ।
ਹਾਂਜੀ।
ਅੱਜ ਕਿੰਨੇ ਨਗ ਆ ਬਾਈ?
ਅੱਜ ਤਿੰਨ ਆ ਵੀਰੇ, ਤਿੰਨੇ ਸੂਈਆਂ ਸਵਾਈਆਂ।
ਠੀਕ ਆ। ਜਰਸੀ ਦੀ ਗੱਲ ਕਰੀਏ ਬਾਈ?
ਜਰਸੀ ਵੀਰੇ ਦੂਜਾ ਸੂਆ ਸੂਈ ਆ, ਵੱਛੀ ਨੂੰ ਜਨਮ ਦਿੱਤਾ ਇਹਨੇ।
ਠੀਕ ਆ, ਠੀਕ ਆ,
ਅੱਜ ਤੀਜਾ ਦਿਨ ਆ ਸੂਈ ਦਾ।
ਠੀਕ ਆ। ਤੀਜਾ ਦਿਨ।
ਹਾਂ,
ਠੀਕ ਆ। ਸੂਆ ਕਿੰਨਾ ਦੱਸਿਆ?
ਸੂਆ ਦੂਜਾ ਸੂਈ ਆ ਵੀਰੇ।
ਦੂਜਾ ਸੂਆ ਸੂਈ ਆ।
ਹਾਂ, ਚਵਾਈ ਚੂਈ ਦੀ ਬੜੀ ਚੰਗੀ ਆ।
ਠੀਕ ਆ, ਠੀਕ ਆ।
ਹਾਂ, ਵੱਛੀ ਮਗਰ ਇਹਦੇ।
ਲਓ ਵੀ ਵੱਛੀ ਮਗਰ ਆ, ਚੈੱਕ ਕਰ ਸਕਦੇ ਆ।
ਹੂੰ ਹੂੰ
ਸੋਹਣੀ ਪੰਜਾਬ ਵਾਲੀ ਜਰਸੀ ਕਹਿ ਸਕਦੇ ਆ ਹੈ, ਪਰ ਥੋੜਾ ਜਿਹਾ ਕ੍ਰਾਸ ਪਾਣਾ ਕਿਉਂਕਿ ਪੰਜਾਬ।
ਹਾਂ, ਉਹ ਠੰਡੀ ਮਿੱਠੀ ਆ, ਕੋਈ ਡਿੱਕਾ ਨਹੀਂ, ਐ ਪੂਰੀ ਠੰਡੀ ਮਿੱਠੀ ਆ, ਕੋਈ ਚੱਕਰ ਨਹੀਂਗਾ।
ਲਓ ਵੀ ਚੈੱਕ ਕਰੋ। ਲਓ ਵੀ ਥਣਾ ਦਾ ਸਾਈਜ਼ ਵੀ ਨਾ ਬਹੁਤ ਸੋਹਣਾ ਥਣਾ ਦਾ ਸਾਈਜ਼ ਆ।
ਹੂੰ, ਬਹੁਤ ਸੋਹਣਾ
ਗੈਪ ਵੀ ਜੇ ਗੱਲ ਕਰੀਏ ਬਹੁਤ ਸੋਹਣਾ, ਚੈੱਕ ਕਰ ਸਕਦੇ ਆ। ਬਾਕੀ ਬਈ ਬੱਬੀ ਦੁੱਧ ਕਿੰਨਾ ਪਾ ਦੂ ਇਹ?
ਦੁੱਧ ਬਾਈ ਇਸ ਟਾਈਮ ਇਹ ਥੱਲੇ ਸਤਾਰਾਂ ਤੋਂ ਅਠਾਰਾਂ ਕਿਲੋ ਦਾ ਬੋਲਾ ਹੁਣ ਤਿਆਰ ਆ।
ਠੀਕ ਆ, ਠੀਕ ਆ,
ਤੇ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ ਵੀ ਜੇ ਨਾਰਮਲ ਸੇਵਾ ਕਰਕੇ ਤੇ ਬਾਈ ਲੀਟਰ ਤੋਂ ਤਾਂ ਵੱਛੀ ਮਰਦੀ ਨਹੀਂ।
ਠੀਕ ਆ।
ਹਾਂ
ਬਾਈ ਲੀਟਰ ਦੇ ਲਗਭਗ ਪਾ ਦੂ।
ਹਾਂ, ਬਾਕੀ ਆਪੋ ਆਪਦੀ ਸੇਵਾ ਹੁੰਦੀ ਆ।
ਠੀਕ ਆ।
ਹਾਂਜੀ।
ਲਓ ਵੀ ਜਿਹੜੇ ਵੀਰ ਦੇ ਨਾ ਪਸੰਦ ਹੋਵੇ, ਜੱਜਮੈਂਟ ਤੁਹਾਨੂੰ ਕਰਾ ਦਿੰਨੇ ਆ। ਬਾਈ ਇਹਦਾ ਅਠਾਰਾਂ ਲੀਟਰ ਤਾਂ ਹੁਣ ਤਿਆਰ ਆ। ਨਿਗਾਹ ਮਾਰਿਓ ਜੀ, ਸ਼ਾਮ ਦੇ ਨਾ ਪੰਜ ਵਜੇ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਸੋਹਣੀ ਆ ਦੋਸਤੋ, ਸੋਹਣਾ ਕੱਦ ਕਾਠਾ, ਸੇਮ ਸਾਈਜ਼ ਦੇ ਵਿੱਚ ਥਾਣਾ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਇੱਕ ਨਹੀਂ ਇਹਦਾ ਗੇੜਾ ਕਢਾ ਦੀ ਕਰਮ ਵਾਲੀ ਦਾ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਤੁਰੀ ਜਾਂਦੀ ਤਾਂ ਨਾ ਹਵਾਨੇ ਦੀ ਜੱਜਮੈਂਟ ਲਾਇਓ ਜੀ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ। ਸੋਹਣਾ ਹਵਾਨਾ ਤਿਆਰ ਕੀਤਾ, ਚੈੱਕ ਕਰੋ। ਵੇਲ ਬੂਲ ਸੋਹਣੀ ਆ ਦੋਸਤੋ। ਜਿਹੜੇ ਭਰਾ ਜਰਸੀ ਭਾਲਦੇ ਨਾ ਪੰਜਾਬ ਵਾਲੀ, ਸੋਹਣੀ ਜਰਸੀ ਆ ਦੋਸਤੋ। ਵੱਛੀ ਨੂੰ ਜਨਮ ਦਿੱਤਾ, ਸੋਹਣਾ ਹਵਾਨਾ ਤਿਆਰ ਕੀਤਾ। ਬਾਕੀ ਰੇਟ ਦੀ ਗੱਲ ਕਰੀਏ ਤਾਂ ਰੇਟ ਤੁਹਾਨੂੰ ਪੁੱਛ ਦਿੰਨੇ ਆ ਬਾਈ ਤੋਂ।
ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ
ਰੇਟ ਜਮਾ ਵੀਰੇ ਲੈਣ ਦੇਣ ਹੀ ਕਰਾਂਗੇ ਆਪਾਂ ਅਠੱਤਰ ਹਜ਼ਾਰ ਰੁਪਈਆ।
ਅਠੱਤਰ ਹਜ਼ਾਰ।
ਹਾਂ, ਜਮਾ ਲੈਣ ਦੇਣ ਫਿਕਸ ਹੀ ਰੇਟ ਆ।
ਠੀਕ ਆ, ਅਠਾਰਾਂ ਲੀਟਰ ਚਵਾ ਦਿਆਂਗੇ ਹੁਣ।
ਹਾਂ, ਅਠਾਰਾਂ ਦਾ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲਈ।
ਠੀਕ ਆ, ਚਵਾਈ ਇਹਨੂੰ ਓਕੇ ਆ।
ਹਾਂ, ਹਜੇ ਬੌਲਾ ਜਾਣੀ ਕਿ ਪਰਸੋਂ ਸੂਈ ਹੈ ਸ਼ਾਮ ਨੂੰ ਇਹ, ਜੇਰ ਜੋੜ ਦੀ ਪ੍ਰੋਪਰ ਆਪਣੇ ਕੋਲੇ ਪਈ ਆ।
ਠੀਕ ਆ, ਤੀਜਾ ਦਿਨ ਹੋ ਗਿਆ। ਠੀਕ ਆ, ਲਓ ਵੀ ਜੇਰ ਜੂਰ ਦੀ ਵੀਡੀਓ ਮਿਲ ਜੂ, ਅਠੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ,
ਠੀਕ ਆ, ਇਸ ਤੋਂ ਅੱਗੇ ਬਈ ਮੱਝ ਦੀ ਗੱਲ ਕਰੀਏ,
ਇਹ ਦੂਜਾ ਸੂਆ ਝੋਟੀ ਸੂਈ ਹੈ ਵੀਰੇ।
ਦੂਜਾ ਸੂਆ ਸੂਈ ਆ,
ਹਾਂ, ਅੱਜ ਹਫ਼ਤੇ ਦੀ ਸੂਈ ਹੈ ਇਹ।
ਹਫਤਾ ਇੱਕ ਹੋ ਗਿਆ ਸੂਈ ਨੂੰ।
ਹਾਂ, ਤੇ ਕੱਟੇ ਨੂੰ ਜਨਮ ਦਿੱਤਾ ਇਹਨੇ ਤੇ ਨੌ ਕਿਲੋ ਹੁਣ ਦੁੱਧ ਹੈਗਾ ਇਸ ਟਾਈਮ ਠੰਡਾ
ਠੀਕ ਆ, ਕਿੰਨਾ ਪਾ ਦੂ ਪੀਕ ਲੈਵਲ?
ਦੁੱਧ ਯਾਰ ਆਪਾਂ ਮੰਨੀਏ ਵੀ ਗਿਆਰਾਂ ਕਿਲੋ ਝੋਟੀ ਪਾ ਦੂਗੀ।
ਠੀਕ ਆ, ਗਿਆਰਾਂ ਕਿਲੋ ਦੇ ਲਗਭਗ ਪਾ।
ਹਾਂ, ਬੜੀ ਚੰਗੀ ਚਵਾਈ ਆ, ਥੱਲੇ ਅਮਰੀਕਨ ਗਾਂ ਵਾਲਾ ਲੇਵਾ, ਜਿੰਨਾ ਕੁ ਭਾਂਡਾ ਸਾਫ ਸੁਥਰਾ।
ਠੀਕ ਠੀਕ ਆ, ਸਹੀ ਗੱਲ ਆ, ਥੱਲੋਂ ਬਹੁਤ ਸਾਫ ਸੁਥਰੀ।
ਹਾਂ, ਬਹੁਤ ਨਜਾਇਜ਼ ਸਾਫ, ਠੰਡੀ ਇੰਨੀ ਆ ਜਿੱਥੇ ਪੈਰ ਚ ਰੱਖ ਲਿਆ ਚੱਕਣਾ ਨਹੀਂ ਇਹਨੇ।
ਲਓ ਵੀ ਠੀਕ ਆ, ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਆ। ਸੋਹਣਾ ਦੋਸਤੋ ਕੱਦ ਕਾਠ ਆ, ਬੱਚਾ ਆਹਾ, ਨਿਗਾਹ ਮਾਰ ਸਕਦੇ ਆ, ਕੱਟੇ ਨੂੰ ਜਨਮ ਦਿੱਤਾ। ਤੇ ਬਾਕੀ ਨਾ ਥੱਲੋਂ ਤੁਹਾਨੂੰ ਵਿਖਾਉਣੇ ਆ।
ਹਾਂ
ਸ਼ਾਮ ਦਾ ਚਵਾਈ ਦਾ ਵੇਲਾ ਲਗਭਗ ਹੈਗਾ ਪੰਜ ਵਜੇ ਆ, ਉਸ ਢੰਗ ਨਾਲ ਜੱਜਮੈਂਟ ਕਰੋ। ਬਿਲਕੁਲ ਸਾਫ ਸੁਥਰੀ ਹੈ ਥੱਲੋਂ ਦੋਸਤੋ ਝੋਟੀ, ਸੋਹਣਾ ਹਵਾਨਾ। ਜੇ ਗੱਲ ਕਰੀਏ ਨਾ, ਜਿੰਨਾ ਵੀ ਹਵਾਨਾ ਸੋਹਣਾ ਹੀ ਤਿਆਰ ਆ ਦੋਸਤੋ। ਮਗਰਲੇ ਪਾਸੇ ਚੈੱਕ ਕਰੋ, ਸੋਹਣਾ ਥਣਾ ਦਾ ਸਾਈਜ਼ ਆ। ਬਾਕੀ ਪਤਲੀ ਚਮੜੀ ਦੇ ਵਿੱਚ ਹੈਗੀ ਆ। ਤੋੜ ਕੇ ਤੋੜ ਕੇ ਤੁਹਾਨੂੰ ਵਿਖਾਉਣੇ ਆ।
ਹਾਂ, ਦੁੱਧ ਵਾਲੀ ਝੋਟੀ ਆ।
ਲੈ ਵੀ ਇਹਦਾ ਵੀ ਇੱਕ ਵਾਰੀ ਕਰਮ ਵਾਲੀ ਦਾ ਗੇੜਾ ਕਢਾ ਦੀ। ਜੇ ਗੱਲ ਕਰੀਏ ਝੋਟੀ ਨਿਕਲਦੀ ਬਹੁਤ ਵਿਰਲੀ ਹੈ ਤੇ ਹੈ ਬਹੁਤ ਸਾਫ ਸੁਥਰੀ ਆ। ਮਗਰਲੇ ਪਾਸੋਂ ਚੈੱਕ ਕਰਿਓ ਜੇ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ। ਜੇ ਗੱਲ ਕਰੀਏ ਨਹੀਂ ਤਾਂ ਜ਼ਿਆਦਾ ਆਪਣੇ ਕੋਲੇ ਵੀਡੀਓ ਜੇ ਗੱਲ ਕਰੀਏ ਨਾ, ਜ਼ਿਆਦਾ ਗਾਵਾਂ ਦੀਆਂ ਹੀ ਆਈ ਜਾਂਦੀਆਂ ਤੇ ਝੋਟੀ ਬਹੁਤ ਵਿਰਲੀ ਨਿਕਲਦੀ ਹੈ ਤੇ ਹੈ ਵੀ ਸਾਫ ਸੁਥਰੀ। ਸੂਈ ਸਵਾਈ ਆ, ਤੁਸੀਂ ਆਪਦਾ ਦੋ ਟਾਈਮ ਤਿੰਨ ਟਾਈਮ ਚੁਆਈ ਕਰ ਲਿਓ, ਬਿਲਕੁਲ ਸਾਫ ਸੁਥਰੀ ਹੈ। ਨਿਗਾਹ ਮਾਰੋ ਦੋਨੇ ਪਾਸਿਆਂ ਦਾ ਤੁਹਾਨੂੰ ਜੱਜਮੈਂਟ ਕਰਾਉਣੇ ਚੈੱਕ। ਇਹਦੇ ਰੇਟ ਦੀ ਗੱਲ ਕਰੀਏ ਤਾਂ ਬਾਈ,
ਇਹਦਾ ਰੇਟ ਵੀ ਵੀਰੇ ਜਮਾ ਆਪਾਂ ਜਾਇਜ਼ ਕਰਾਂਗੇ, ਲੈਣ ਦੇ ਲੋਕਾਂ ਵਾਲੇ ਰੇਟ ਨਹੀਂ ਆਪਾਂ ਕਰਦੇ।
ਠੀਕ ਆ,
ਇਹਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਲੈਣ ਦੇਣੀ ਜਮਾ।
ਇੱਕ ਲੱਖ ਪੰਦਰਾਂ ਹਜ਼ਾਰ।
ਹਾਂ, ਐ ਠੰਡੀ ਮਿੱਠੀ ਝੋਟੀ ਆ ਕੋਈ।
ਠੀਕ ਆ, ਮੌਕੇ ਤੇ ਥੋੜਾ ਬਹੁਤਾ ਜਾਣੀ ਕਿ ਮਾਨਤਾਨ ਕਰ ਦਿਆਂ।
ਹਾਂ, ਮੈਂ ਤਾਂ ਤਾਂ ਚੱਲ ਭੈਣ ਭਰਾ ਦਾ ਹੁੰਦਾ ਹੀ ਆ।
ਲਓ ਬਈ ਚੈੱਕ ਕਰੋ ਹਵਾਨਾ।
ਹਾਂ, ਬਹੁਤ ਚੰਗੀ ਝੋਟੀ।
ਠੀਕ ਆ, ਤੇ ਇਸ ਤੋਂ ਅੱਗੇ ਬਈ ਐਚ ਐਫ ਗਾਂ ਦੀ ਗੱਲ ਕਰੀਏ।
ਤਾਂ ਇਹਨੂੰ ਵੀਰੇ ਹੋ ਗਏ ਅੱਜ ਮੰਨ ਲਓ ਮਹੀਨੇ ਤੋਂ ਇੱਕ ਦੋ ਦਿਨ ਉੱਤੇ ਹੀ ਆ।
ਠੀਕ ਆ, ਇਹ ਆਪਣੇ ਕੋਲ ਸੂਈ ਸਵਾਈ ਆਈ ਹੈ ਬਈ।
ਹਾਂ, ਇਹ ਸੂਈ ਸਵਾਈ ਆਈ ਆ, ਆਈ ਤਸੱਲੀ ਵਾਲੇ ਘਰੋਂ ਆ।
ਠੀਕ ਆ, ਮਹੀਨਾ ਕੁ ਮੰਨ ਲੈ ਬੰਦਾ।
ਹਾਂ, ਮਹੀਨਾ ਮੰਨ ਲਈ।
ਠੀਕ ਆ, ਕਿੰਨਾ ਦੁੱਧ ਤਿਆਰ ਆ ਬਈ?
ਦੁੱਧ ਇਸ ਟਾਈਮ ਵੀਰੇ ਥੱਲੇ ਅਠਾਰਾਂ ਉੱਨੀ ਅਠਾਰਾਂ ਉੱਨੀ ਤਿਆਰ ਆ, ਚਵਾ ਦਾਂਗੇ ਜਦੋਂ ਮਰਜ਼ੀ ਵਾਲਾ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲੈ।
ਠੀਕ ਆ, ਚਵਾ ਦਿਆਂਗੇ। ਠੀਕ ਆ ਠੀਕ ਆ, ਬੱਚਾ ਬੱਚਾ ਬਈ।
ਹਾਂ, ਵੱਛਾ ਇਹਦੇ ਮਗਰ।
ਲਓ ਵੀ ਮਹੀਨੇ ਦੇ ਲਗਭਗ ਹੋ ਗਿਆ, ਬੱਚਾ ਪੱਠੇ ਖਾਣ ਲੱਗ ਗਿਆ।
ਹਾਂ,
ਤੇ ਜੇ ਗੱਲ ਕਰੀਏ ਬਈ ਤੁਸੀਂ ਆਂਦੇ ਸੀ ਹਵਾਨੇ ਪੱਖ ਤੋਂ ਕੀ?
ਹਵਾਨੇ 'ਚ ਬਾਈ ਇੱਥੇ ਨਾ ਜੀ ਆਹ ਜਿਹੜਾ ਥਣ ਆ, ਇਹਦੇ ਚੋਂ ਕਿਲੋ ਹੀ ਟਾਈਮ ਦਾ ਦੁੱਧ ਆਉਂਦਾ।
ਠੀਕ ਆ,
ਦੂਜੇ ਥਾਂ 'ਚ ਮੈਂ ਪ੍ਰੋਪਰ ਸਹੀ ਆ, ਭਲਾ ਅਗਲਾ ਧਾਰ ਰਮਾ ਤੇ ਤਸੱਲੀ ਦੇ ਲੈ ਜੀ।
ਠੀਕ ਆ, ਠੀਕ ਆ। ਬਾਕੀ ਤਿੰਨੇ
ਹਾਂ, ਆਹ ਥਾਂ ਜਿਹੜਾ ਇਹ ਚੋਂ ਕਿਲੋ ਇੱਕ ਟਾਈਮ ਦਾ ਕਿਲੋ ਹੀ ਆਉਂਦਾ, ਦੋ ਕਿਲੋ ਦੋ ਟਾਈਮਾਂ ਦਾ।
ਠੀਕ ਆ, ਜਾਣੀ ਕਿ ਕੋਈ ਛਿੱਡੀ ਛੁੱਡੀ ਤਾਂ ਨਹੀਂ ਆਉਂਦੀ?
ਕੋਈ ਆਪਾਂ ਝੂਠ ਮਾਰ ਕੇ ਨਹੀਂ ਦੇਣੀ। ਕੋਈ ਛਿੱਡੀ ਛੁੱਡੀ ਨਹੀਂ, ਕੋਈ ਕੁਛ ਨਹੀਂ, ਜਮਾ ਦੁੱਧ ਸਾਫ਼ ਹੁੰਦਾ, ਕੋਈ ਦਿੱਕਤ ਨਹੀਂ ਗੀ।
ਆਉਂਦਾ ਦੁੱਧ ਸਾਫ਼ ਆਉਂਦਾ। ਠੀਕ ਠੀਕ ਆ। ਲਓ ਵੀ ਹਵਾਨੇ ਪੱਖ ਤੋਂ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਬਾਈ ਇਹਦਾ ਨਾ ਜਾਇਜ਼ ਜੇ ਭਾਅ ਚ ਦੇ ਲੈਣੀ ਆ ਇਹ। ਨਿਗਾਹ ਮਾਰਿਓ, ਅਠਾਰਾਂ ਕਿਲੋ ਬਾਈ ਇਹਦਾ ਚੋ ਕੇ ਲੈ ਜਾਓ, ਇਹ ਮਹੀਨਾ ਹੋ ਗਿਆ ਸੂਈ ਨੂੰ। ਚੈੱਕ ਕਰ ਸਕਦੇ ਆ ਥਣਾਂ ਦਾ ਸਾਈਜ਼, ਤੇ ਕਿਲੋ ਦੁੱਧ ਕਬਹਿਣੀ ਵਾਲੇ ਪਾਸੇ ਮਗਰਲੇ ਥਾਂ ਚੋਂ ਆਉਂਦਾ, ਚੈੱਕ ਕਰ ਸਕਦੇ ਆ। ਬਾਕੀ ਤਿੰਨੇ ਥਣ ਓਕੇ, ਬਾਕੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਨਹੀਂ। ਨਿਗਾਹ ਮਾਰੇ। ਲੈ ਵੀ ਬੱਬੀ, ਇਹਨੂੰ ਵੀ ਇੱਕ ਵਾਰੀ ਗੇੜਾ ਕਢਾ ਦੀ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਚਮਕ ਦਮਕ ਦੀ ਗੱਲ ਕਰੀਏ, ਸੋਹਣੀ ਆ, ਕੋਈ ਲਿੱਸੀ ਲਾਵੀਂ ਨਹੀਂ, ਦੁੱਧ ਸੋਹਣਾ ਪਿਆ ਹੋਊ।
ਦੁੱਧ ਤਾਂ ਬਾਈ ਇਹਨੇ ਸੇਵਾ ਨਾਲ ਵੱਧ ਜਾਣਾ।
ਸਹੀ ਗੱਲ, ਇਹ ਕਿਹੜਾ ਉਹਦੇ ਕੋਲੋਂ ਕਰਮ ਵਾਲੀ ਲਿੱਸੀ ਲਾਵੀਂ ਹੈ ਕੋਈ।
ਹਾਂ,
ਲਓ ਵੀ ਨਿਗਾਹ ਮਾਰ ਸਕਦੇ ਆ ਹਵਾਨੇ ਨਹੀਂ, ਜੱਜਮੈਂਟ ਤੁਸੀਂ ਆਪਦੀ ਇੱਥੇ ਆ ਕੇ ਲਾ ਲੈਣੀ ਹੈ। ਬਾਕੀ ਤੁਹਾਨੂੰ ਨਿਗਾਹ ਮਾਰਾ ਦਿੰਦੇ ਆ ਵੀਡੀਓ ਦੇ ਵਿੱਚ, ਜਿਹੜੇ ਭਰਾ ਦੇ ਪਸੰਦ ਹੋਵੇ। ਤੇ ਬਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਫਿਰ
ਇਹਦਾ ਰੇਟ ਤਾਂ ਬਾਈ ਜਮਾ ਦੇਣ ਲੈਣਾ ਆਪਾਂ ਸੱਠ ਹਜ਼ਾਰ ਰੁਪਏ।
ਸੱਠ ਹਜ਼ਾਰ।
ਹਾਂ,
ਠੀਕ ਆ, ਕੋਈ ਦੋ ਟਾਈਮ ਚੋਲੇ।
ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ ਪਹਿਲਾਂ ਆਪਦੀ।
ਠੀਕ ਆ।
ਹਾਂ।
ਲਓ ਵੀ ਆਪਦੀ ਤਸੱਲੀ ਤੁਸੀਂ ਕਰਨੀ ਹੈ, ਜਿਹੜੇ ਵੀਰ ਨੇ ਨਾ ਪੈਸੇ ਲਾਉਣੇ ਹੁੰਦੇ ਆ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੁੰਦਾ। ਤੁਸੀਂ ਇੱਕ ਵਾਰੀ ਆ ਕੇ ਆਪਦਾ ਇੱਥੇ ਤਿੰਨੇ ਨਾਗ ਸੂਏ ਸਵਾਏ ਆ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰੋ। ਕੋਈ ਵੀ ਨਾਗ ਪਸੰਦ ਆਉਂਦਾ ਤਾਂ ਆਪਦੀ ਇੱਥੇ ਆ ਕੇ ਤਸੱਲੀ ਕਰ ਲੈਣੀ ਆ। ਤੇ ਪਿੰਡ ਹੈਗਾ ਬਾਈ ਦਾ ਰਖਾਲਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਤਹਿਸੀਲ ਜੇ ਗੱਲ ਕਰੀਏ ਨਾ ਗਿੱਦੜਬਾਹਾ ਇਸ ਤੋਂ ਪੈ ਜਾਂਦੀ ਆ। ਬਾਕੀ ਦੋਸਤੋ ਸੋਹਣੇ ਜਾਨਵਰ ਹੈਗੇ ਆ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।